ਸੋ ਨਵਾਂ ਸਾਲ ਨਵੀਂ ਚੁਣੌਤੀ ਹੈ ਮਿਊਨਿਸਪਲ ਯੂਥ EMPLOYEES FEDERATION ਦੇ ਪ੍ਰਧਾਨ ਅਤੇ ਸਖਤਰ ਪੰਜਾਬ ਆਸ਼ੂ ਨਾਹਰ ਅਤੇ ਨਗਰ ਨਿਗਮ ਆਟੋ ਵਰਕਸ਼ਾਪ ਦੇ ਇੰਚਾਰਜ ਮੈਡਮ ਰਮਾ ਅਤੇ ਸਮੂਚੀ ਟੀਮ ਵੱਲੋਂ ਨਗਰ ਨਿਗਮ ਆਟੋ ਵਰਕਸ਼ਾਪ ਹਾਥੀਕੇੜ ਵਿਖੇ ਨਵੇਂ ਸਾਲ ਦੇ ਚੜਦੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਾ ਲੰਗਰ ਲਾਇਆ ਗਿਆ ਇਸ ਮੌਕੇ ਤੇ ਨਗਰ ਨਿਗਮ ਦੇ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ ਸਮਾਜ ਸੇਵਕ ਅਤੇ ਕਾਉਂਸਲਰ ਕਮਲ ਕੁਮਾਰ ਉਹਨਾਂ ਦੇ ਨਾਲ ਕਾਉਂਸਲਰ ਵਿੱਕੀ ਦਿੱਤਾ ਭਾਜਪਾ ਆਗੂ ਸ਼ਸ਼ੀ ਗਿਲ ਸਮਾਜ ਸੇਵਕ ਰੋਹਿਤ ਕੁਮਾਰ ਲੋਗੀ ਉਹਨਾਂ ਦੇ ਨਾਲ ਲਾਟੀ ਪਹਿਲਵਾਨ ਸਮਾਜ ਸੇਵਕ ਉਹਨਾਂ ਦੇ ਨਾਲ ਜੈ ਕੁਲਵਿੰਦਰ ਸਿੰਘ ਅਤੇ ਕਈ ਸ਼ਖਸੀਅਤਾਂ ਨੇ ਜਿਹੜੀ ਆ ਸ਼ਾਮਿਲ ਹੋ ਕੇ ਇਸ ਲੰਗਰ ਦੇ ਵਿੱਚ ਹਾਜ਼ਰੀ ਭਰੀ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਇਸ ਮੌਕੇ ਤੇ ਆਸ਼ੂਨਾਰ ਨੇ ਜਿੱਤੇ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ ਉਹ ਤੋਂ ਉਹਨਾਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਲੰਗਰ ਲਾਇਆ ਗਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਤਾਂ ਕਿ ਚੜਦੀ ਕਲਾ ਦੇ ਵਿੱਚ ਸਾਰੇ ਰਹਿਣ ਔਰ ਚੜਦੀ ਕਲਾ ਦੇ ਵਿੱਚ ਸਾਡੀ ਟੀਮ ਰਵੇ ਕਿਉਂਕਿ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਰਹਿ ਰਹੇ ਹਨ ਔਰ ਇਸ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਸạchਤਾ ਨੂੰ ਅਸੀਂ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਵਾ ਇੱਥੇ ਸạchਤਾ ਨੂੰ ਲੈ ਕੇ ਅੱਗੇ ਵਧਣਾ ਤੇ ਫਰੰ ਕਰਨਾ ਹੈ ਜੀ ਚੜਦਾ ਸਾਲ ਸਭ ਦੇ ਲਈ ਚੜਦੀ ਕਲਾ ਦੇ ਵਿੱਚ ਰਵੇ ਅਤੇ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹਰ ਸਾਲ ਜਿਹੜੀ ਇਹ ਲੰਗਰ ਦੀ ਸ਼ੁਰੂਆਤ ਜਦੋਂ ਜੱਥੇਬੰਦੀ ਦੇ ਚੇਅਰਮੈਨ ਰਾਜ ਕੁਮਾਰ ਰਾਜੂ ਉਹਨਾਂ ਦੇ ਨਾਲ ਸਹਿਮਤ ਰਾਤ ਕਲਿਆਣ ਸੁਪਰਵਾਈਜ਼ਰ ਦੀਪਕ ਸ਼ਰਵਾਲ ਸਮੇਤ ਵੱਡੀ ਗਿਣਤੀ ਦੇ ਸਿੱਖਾਂ ਨੇ ਲੰਗਰ ਵੀ ਛਕਿਆ ਅਤੇ ਅਸ਼ੂਨਹਰ ਨੇ ਕਿਹਾ ਕਿ ਇਹ ਲੰਗਰ ਲਗਾਤਾਰ 15 ਸਾਲਾਂ ਤੋਂ ਲਾਇਆ ਜਾਂਦਾ ਹੈ ਤੇ ਉਹਨਾਂ ਨੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਵੀ ਦਿੱਤੀ ਅਤੇ ਉਹਨਾਂ ਦੇ ਨਾਲ ਉਹਨਾਂ ਨੇ ਕਿਹਾ ਕਿ ਸਰਬੱਤ ਦੇ ਭਲੇ ਦੀ ਅਰਦਾਸ ਜਿੱਥੇ ਕੀਤੀ ਉੱਥੇ ਚੜ੍ਹਦੀ ਕਲਾ ਦੇ ਵਿੱਚ ਆਪਣੇ ਸ਼ਹਿਰ ਨੂੰ ਰੱਖਣ ਦੀ ਵੀ ਅਰਦਾਸ ਕੀਤੀ ਨਵਾਂ ਸਾਲ ਨਵੀਆਂ ਚੁਣੌਤੀਆਂ ਉਸ ਨਵੀਆਂ ਚੁਣੌਤੀਆਂ ਨੂੰ ਹਮੇਸ਼ਾ ਜਿਹੜਾ ਵਾ ਉਹ ਨਗਰ ਨਿਗਮ ਆਟੋ ਵਰਕਸ਼ਾਪ ਜਿਹੜਾ ਤਿਆਰ ਰਹਿੰਦਾ ਵਾ ਸੋ ਨਵਾਂ ਸਾਲ ਆ ਚੜਦਾ ਸਾਲ ਆ ਸੋ ਚੜਦੇ ਸਾਲ ਦੀ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਇੱਥੇ ਜਿਹੜਾ ਵਾ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਆਟੋ ਵਰਕਸ਼ਾਪ ਜਿਹੜਾ ਉਹਨਾਂ ਦੇ ਜਿਹੜੇ ਵੱਲੋਂ ਜਿਹੜਾ ਹਰ ਸਾਲ ਜਿਹੜਾ ਵਾ ਲੰਗਰ ਲਾਇਆ ਜਾਂਦਾ ਸੋ ਆਸ਼ੂ ਨਾਹਰ ਜਿਹੜੇ ਕੀ ਪ੍ਰਧਾਨ ਜੀ ਹੈ ਮਿਊਨਿਸਪਲ ਕਿਊ ਇੰਪਲਾਈਡ ਫੈਡਰੇਸ਼ਨ ਸੋ ਉਹਨਾਂ ਵੱਲੋਂ ਲਗਾਤਾਰ ਇਸ ਪ੍ਰਥਾ ਨੂੰ ਕਾਇਮ ਰੱਖਦੇ ਹੋਏ ਸੋ ਲੰਗਰ ਹਰ ਸਾਲ ਦੀ ਤਰ੍ਹਾਂ ਦਿਲ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਔਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ ਸੋ ਆਸ਼ੂ ਨਾਹਰ ਨਾਲ ਗੱਲ ਕਰਾਂਗੇ ਸੋ ਅੱਜ ਕਾਫੀ ਸ਼ਖਸੀਤਾਂ ਜਿਹੜੀਆਂ ਮੈਂ ਇੱਥੇ ਪਹੁੰਚਿਆ ਵਾਂ ਜਿਕਰ ਗੱਲ ਕਰਾਂ ਸੋ ਵਿਸ਼ਾਲ ਮਦਵੰਜੜ ਜਿਹੜੇ ਅਸਿਸਟੈਂਟ ਕਮਿਸ਼ਨਰ ਹਨ ਉਹਨਾਂ ਦੇ ਨਾਲ ਕਾਉਂਸਲਰ ਵਿਤੀ ਮੈਡਮ ਰਮਾ ਜਿਹੜੀ ਆਟੋ ਵਰਕਸ਼ਾਪ ਦੇ ਇੰਚਾਰਜ ਜਿਹੜੇ ਉਹ ਵੀ ਚਚੇ ਤੌਰ ਤੇ ਪਹੁੰਚੇ ਆ ਸ਼ਸ਼ੀ ਗਿੱਲ ਜੋ ਕਾਫੀ ਬਹੁਤ ਸੇ ਸਖਸ਼ੀਤਾ ਜਿਹੜੀਆਂ ਵਾ ਇੱਥੇ ਪਹੁੰਚੀਆਂ ਵਾ ਲਗਾਤਾਰ ਜਿਹੜੀਆਂ ਵਾ ਸੋ ਲੰਗਰ ਲਾਇਆ ਹਰ ਸਾਲ ਦੀ ਤਰ੍ਹਾਂ ਜਦੋਂ 1 ਜਨਵਰੀ ਚੜਦੀ ਹੈ ਉਸ ਵੇ ਸਾਡੇ ਆਸ਼ੂ ਨਾਰ ਜੀ ਜਿਹੜੇ ਆਟੋ ਵਰਕਸ਼ਾਪ ਯੂਨੀਅਨ ਦੇ ਪ੍ਰਧਾਨ ਸਾਡੇ ਕਾਰਪੋਰੇਸ਼ਨ ਦੇ ਉਹ ਇੱਥੇ ਠੰਡ ਲੱਗੋ ਕਿ ਠੰਡ ਦਾ ਅਤਿਅੰਤ ਠੰਡਾ ਮੌਸਮ ਹੁੰਦਾ ਚਾਹ ਦਾ ਲੰਗਰ ਲਾਉਂਦੇ ਆ ਔਰ ਲੋਕਾਂ ਦੀ ਸੇਵਾ ਕਰਦੇ ਆ ਕੋਈ ਇਹ ਵਲ ਇੱਕ ਚਾਹ ਦਾ ਲੰਗਰ ਹੀ ਨਹੀਂ ਸਾਰਾ ਸਾਰੀ ਸਾਡਾ ਭਰਾ ਅਸ਼ੁਰਨਾਰ ਸੇਵਾ ਕਰਦਾ ਰਹਿੰਦਾ ਔਰ ਆਸ਼ੂ ਦੀ ਜਿਹੜੀ ਟੀਮ ਹੈ ਜਿਹੜਾ ਵਿਕੀ ਦਰਦਾ ਔਰ ਆਪਣਾ ਕਮਲ ਹੈ ਔਰ ਸਾਰੇ ਰਾਜੇ ਹੋਰੀ ਸਾਰੀ ਜਿਹੜੀ ਟੀਮ ਹੈ ਸਾਰੀ ਸੇਵਾ ਭਾਵਨਾ ਨਾਲ ਜੁੜੀ ਹੋਈ ਹੈ ਇਹਨਾਂ ਦਾ ਕੰਮ ਇੱਕੋ ਹੀ ਹੈ ਸੇਵਾ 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 ਸਮਾਜ ਰਹਿ ਕੇ ਜਿਸ ਸਮਾਜ ਜਨਰ ਵਿਦਵਾ ਸਮਾਜਿਕ ਸੁਧਾਈ ਹੈ ਕੁਝ ਕਰੀ ਅਰਪਣ ਕਰੀਏ ਔਰ ਮੈਂ ਇਹਨਾਂ ਦੀ ਸ਼ਲਾਘਾ ਕਰਨਾ ਔਰ ਬੜੀ ਖੁਸ਼ੀ ਹੋਈ ਹੈ ਇਸ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਹੋ ਰਹੇ ਇਹਨਾਂ ਦਾ ਮਾਰਾ ਹੈ ਕਿ ਪ੍ਰਾਰਥਨਾ ਕਰਨਾ ਕਿ ਰੱਬ ਇਹਨਾਂ ਦੀ ਦਿਨ ਦੁਗਣੀ ਤਰੱਕੀ ਕਰੇ ਧੰਨਵਾਦ ਆਸ਼ੂ ਜੀ ਦਾ ਹਰ ਹਰ ਸਾਲ ਉਪਰਾਲਾ ਕਰਦੇ ਨੇ ਹਰ ਸਾਲ ਨਹੀਂ ਮੈਂ ਕਿਹਾ ਕਿ ਰੋਜ਼ ਇਹਨਾਂ ਦਾ ਕੋਈ ਨਾ ਉਪਰਾਲਾ ਹੰਦਰੰਦਰ ਲੋਕਾਂ ਦੀ ਸੇਵਾ ਕਰਦੇ ਨੇ ਗਰੀਬਾਂ ਦੀ ਮਦਦ ਕਰਦੇ ਨੇ ਜੋ ਸਾਡਾ ਸਮਾਜ ਬਚ ਰਿਹਾ ਉਹਦੀ ਜਾਈ ਸੇਵਾ ਕਰਦੇ ਨੇ ਆਸ਼ੂ ਨਾਰ ਨੂੰ ਬਹੁਤ ਬਹੁਤ ਮੁਬਾਰਕਾਂ ਦੀ ਨਵੇਂ ਸਾਲ ਦੀਆਂ ਔਰ ਇਹਨਾਂ ਨੇ ਜੋ ਸਿਰ ਆਪਣਾ ਚਾਦਾ ਲੰਗਰ ਲਾਇਆ ਮੈਨੂੰ ਬਹੁਤ ਮਾਰਗਾ ਦਿੰਦੇ। ਤੁਸੀਂ ਕਿੰਨੀ ਦੇਰੋਂ ਕੰਮ ਕੀਤਾ ਜਾਏਗਾ ਐਜ਼ ਅ ਕਾਉਂਸਲਰ ਐਜ਼ ਅ ਕਾਰਪੋਰੇਸ਼ਨ ਦੇ? ਮੈਂ ਮੈਂ ਕਾਉਂਸਲਰ ਨਹੀਂ ਮੈਂ ਤਾਂ ਸਮਾਜ ਦਾ ਸੇਵਾਦਾਰ ਆ। ਸੇਵਾਦਾਰ ਨੂੰ ਕਿ ਉਹਨਾਂ ਨੇ ਵੋਟਾਂ ਪਾਈਆਂ ਤੇ ਸੇਵਾਦਾਰੀ ਬਣ ਕੇ ਕੰਮ ਕਰਾਂਗਾ ਮੈਂ ਕਾਉਂਸਲਰ ਬਣ ਕੇ ਕੰਮ ਨਹੀਂ ਕਰਾਂਗਾ। ਹਾਂਜੀ ਵਿੱਕੀ ਜੀ ਤੁਹਾਡੇ ਸਾਥੀ ਆਸ਼ੂ ਨਾਹਰ ਜਿਵੇਂ ਤੁਸੀਂ ਸਮਾਜ ਸੇਵੀ ਕੰਮ ਕਰਦੇ ਹੋ ਵੀ ਲਗਾਤਾਰ ਅਗਨੀ ਰਹਿੰਦੇ ਹੋ ਔਰ ਲਗਾਤਾਰ ਲੋਕਾਂ ਦੇ ਵਿਚਕਾਰ ਰਹਿੰਦੇ ਸੋ ਨਵੇਂ ਸਾਲ 'ਚ ਲੰਗਰ ਲਾਇਆ। ਜੇ ਆਸ਼ੂਨਾਰ ਜੀ ਵੱਲੋਂ ਆਟੋ ਯੂਨੀਅਨ ਦੇ ਪ੍ਰਧਾਨ ਨੇ ਇਹਨਾਂ ਵੱਲੋਂ ਇਹਦੀ ਸਾਰੀ ਟੀਮ ਵੱਲੋਂ ਜੋ ਅੱਜ ਲੰਗਰ ਲਗਾਇਆ ਗਿਆ ਮੈਂ ਉਹਦੇ ਲਈ ਆਸ਼ੂਨਾਰ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਨਾਲ ਹੀ ਸਾਰੇ ਸ਼ਹਿਰ ਨੂੰ ਨਵੇਂ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਆਸ਼ੂਨਾਰ ਜੀ ਉਹ ਸ਼ਖਸੀਅਤ ਨੇ ਜਿਹੜੇ ਹਰ ਵੇਲੇ ਹੀ ਲੋਕਾਂ ਦੀ ਮਦਦ ਲਈ ਅੱਗੇ ਰਹਿੰਦੇ ਨੇ ਚਾਹੇ ਉਹ ਆਪਣੇ ਸਮਾਜ ਦੀ ਹੋਵੇ ਚਾਹੇ ਪੂਰੇ ਸਮਾਜ ਦੀ ਹੋਵੇ ਆਸ਼ੂਨਾਰ ਜੀ ਜਿੱਥੇ ਧਰਮ ਦੀ ਸੇਵਾ ਕਰਦੇ ਉਹ ਸਮਾਜ ਦੀ ਸੇਵਾ ਕਰਦੇ ਉਹ ਲੋਕਾਂ ਦੀ ਵੀ ਸੇਵਾ ਕਰਦੇ ਨੇ ਹਰ ਗਰੀਬ ਪਿਛੜੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਵੇਲੇ ਖੜੇ ਰਹਿੰਦੇ ਨੇ ਅੱਜ ਜੋ ਇਹਨਾਂ ਦੀ ਟੀਮ ਹੈ ਬਹੁਤ ਹੀ ਵਧੀਆ ਟੀਮ ਹੈ ਸਮਾਜ ਦੀ ਸੇਵਾ ਲਈ ਹਰ ਵੇਲੇ ਤਤਪਰ ਰਹਿੰਦੇ ਨੇ ਮੈਂ ਆਸ਼ੂ ਨਾਰਜੀ ਨੂੰ ਉਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਸੋਹਣ ਪਰਿਵਾਰ ਦੀ ਤਰ੍ਹਾਂ ਕੰਮ ਕੀਤਾ ਜਾਏਗਾ ਐਸੇ ਕੌਂਸਲਰ ਜਿਵੇਂ ਜਿੱਤੇ ਸਮਾਜ ਸੇਵਾ ਜੋ ਕਾਰਪੋਰੇਸ਼ਨ ਨੂੰ ਮੌਕਾ ਮਿਲਿਆ ਜੀ ਬਿਲਕੁਲ ਜੋ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਦੇਖੋ ਅਸੀਂ ਇੱਕ ਚੀਜ਼ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸੁਣਦੇ ਹਾਂ ਜਿਹਨਾਂ ਲੋਕਾਂ ਨੂੰ ਕਰਦੇ ਨੇ ਸੇਵਾ ਕਰਦੇ ਨੇ ਬਿਲਕੁਲ ਗਲਤ ਗੱਲ ਹੈ ਕਿਉਂਕਿ ਲੀਡਰ ਵੀ ਕਿਤਨਾ ਕਿਤੇ ਆ ਕੇ ਤੁਹਾਨੂੰ ਬੋਤਾ ਧੱਕਾ ਕਰਦੇ ਨੇ ਇਸ ਕਰਕੇ ਲੋਕ ਭੁੱਲ ਜਾਂਦੇ ਨੇ ਅਸੀਂ ਲੋਕਾਂ ਨੇ ਸੇਵਾ ਕੀਤੀ ਹੈ ਨਿਸ਼ਕਾਮ ਸੇਵਾ ਕੀਤੀ ਹੈ ਪਰ ਉਸ ਦਾ ਜੋ ਮੁੱਲ ਹੈ ਲੋਕਾਂ ਨੇ ਵੋਟਾਂ ਦੇ ਰੂਪ ਵਿੱਚ ਮੋੜਿਆ ਤੁਸੀਂ ਵੇਖੋ ਕਮਲ ਕੁਮਾਰ ਖੜੇ ਨੇ ਮੇਰੇ ਨਾਲ ਲਾਟੀ ਪੁਲਵਾਨ ਜੀ ਖੜੇ ਨੇ ਅਸੀਂ ਸਾਰਿਆਂ ਨੇ ਜੋ ਸਮਾਜ ਦੀ ਸੇਵਾ ਕੀਤੀ ਅਸੀਂ ਸੋਸ਼ਲ ਵਰਕਰ ਸੀ ਅਸੀਂ ਉਸੇ ਤਰ੍ਹਾਂ ਜਿਵੇਂ ਕਮਲ ਜੀ ਨੇ ਕਿਹਾ ਸੀ ਉਸੇ ਤਰ੍ਹਾਂ ਅੱਜ ਵੀ ਇਹਨਾਂ ਦੇ ਸੇਵਾਦਾਰ ਆ ਅੱਲਾ ਵੀ ਸੇਵਾਦਾਰ ਸੀ ਅੱਜ ਵੀ ਸੇਵਾਦਾਰ ਆ ਦਮੇਸ਼ਾ ਸੇਵਾਦਾਰ ਹੀ ਵਰਕਰ ਸੇਵਾ ਕਰਾਂਗੇ ਕਰਾਂਗੇ ਕਿਤੇ ਲੋਕਾਂ ਦੀਆਂ ਜੋ ਜ਼ਰੂਰਤਾਂ ਨੇ ਉਹ ਪੂਰੀਆਂ ਕਰਾਂਗੇ ਜੋ ਜ਼ਰੂਰਤਾਂ ਸਰਕਾਰ ਵੱਲੋਂ ਤੇ ਲੋਕਾਂ ਦੇ ਘਰਾਂ ਤੱਕ ਪਹੁੰਚਣ। ਅੱਜ ਦੇ ਸਾਲ ਦੇ ਬੋਹੜਾ ਜਿਹੜਾ ਜੀ ਆਸੀ ਯਾਰ ਜੀ ਆਪਣੀ ਵਰਕ ਅਭਿਮਾਨ ਨਾਲ ਇਸ ਪਾਸੇ ਹਾਂ ਜਿਹੜਾ ਸਾਡੇ ਚਾਰ ਆ ਤੇ ਡੱਗ ਦਾ ਤੇ ਸਮਾਜ ਦਾ ਮੰਦਰ ਆਇਆ ਹੈ। ਕੋਈ ਵੈਸੇ ਜੀ ਸਮਾਜ ਦਾ ਕੋਈ ਹਸਪਤਾਲ ਦੇ ਦਾਖਲ ਹੁੰਦਾ ਇਹ ਜਿੰਨੀ ਲੋਕਾਂ ਕੋ ਵੱਧ ਤੋਂ ਵੱਧ ਮਦਦ ਹੁੰਦੀ ਹੈ ਤੇ ਇਹ ਹਮੇਸ਼ਾ ਹੀ ਸਾਰਾ ਸਾਲ ਕਰਦਾ ਰਹਿੰਦਾ ਹੈ ਇਨਸਾਨ ਨੂੰ ਮੈਂ ਅਜ ਤੋਂ ਨਹੀਂ ਮੈਂ ਬੜਾ ਪੁਰਾਣਾ ਜਾਣਨਾ ਇਹਨਾਂ ਮੈਂ ਹਮੇਸ਼ਾ ਹੀ ਸਮਾਜ ਦੇ ਵਿੱਚ ਬਹੁਤ ਵਿਚਰਿਆ ਵੇਖਿਆ ਇਹ ਲੋਕਾਂ ਦੇ ਵਿੱਚ ਇਲਾਕੇ ਵਿੱਚ ਰਹਿ ਕਿ ਲੋਕੀ ਨਾ ਤੈਨ ਦਿਲੋਂ ਇਦਨਾ ਪਿਆਰ ਕਰਦੇ ਆ ਇਹਨਾਂ ਦਿਲੋਂ ਪਿਆਰ ਕਰਦੇ ਆ ਮੇਰਾ ਭਰਾ ਛੋਟਾ ਕਮਲ ਇਹ ਵੀ ਸਮਾਜ ਸੇਵਕ ਹੈ ਇਹ ਵੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਕਿ ਸਮਾਜ ਦੀ ਸੇਵਾ ਕਰਦਾ ਜਿਹੜਾ ਵੀ ਕੋ ਗਰੀਬ ਕੋਈ ਕੁੜੀ ਆ ਜਾਂਦੀ ਹੈ ਕੋਈ ਔਰਤ ਆ ਜਾਂਦੀ ਹੈ ਕੋਈ ਬਜ਼ੁਰਗ ਆ ਜਾਂਦਾ ਹੈ ਇਹ ਉਹਨਾਂ ਦੀ ਹਰ ਪੱਖੋਂ ਇਹਨਾਂ ਦੀ ਮਦਦ ਕਰਦੇ ਆ ਤੇ ਅੱਜ ਮੇਰਾ ਮਨ ਬਹੁਤ ਖੁਸ਼ ਹੈ ਵੀ ਅੱਜ ਆਪਾਂ ਜਿਹੜੇ ਵਿਕੀ ਦਿੱਤਾ ਜੀ ਨੇ ਕਮਲ ਜੀ ਕਾਉਂਸਲਰ ਨੇ ਨਾਰਜੀ ਨੇ ਇੱਥੇ ਆਪਣਾ ਵਰਕਸ਼ਾਪ ਦੇ ਵਿੱਚ ਜਿਹੜਾ ਇਹਨਾਂ ਦੀ ਪ੍ਰੈਜ਼ੀਡੈਂਟ ਨੇ ਆਪਣੀ ਐਸੋਸੀਏਸ਼ਨ ਦੇ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਕਿ ਜਿਹੜਾ ਇਹਨਾਂ ਨੇ ਸਾਲ ਦੇ ਵਿੱਚ ਜਿਹੜਾ ਇਹ ਉਪਰਾਨਾ ਕਰਦੇ ਨੇ ਕਰਦੇ ਨੇ ਸਾਰਾ ਸਾਲ ਹੀ ਰਹਿੰਦੇ ਨੇ ਪਰ ਅੱਜ ਮੈਂ ਉਹਨਾਂ ਕੋਲ ਬਹੁਤ ਖੁਸ਼ ਆ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਸਾਰੀ ਟੀਮ ਦਾ ਅੱਗੋਂ ਵੀ ਜਿੱਥੇ ਸਾਨੂੰ ਇਹਨਾਂ ਦੀ ਲੋੜ ਪੈਂਦੀ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਕੈਪਟਨ ਮੰਤਰੀ ਪੰਜਾਬ ਕੋਈ ਵੀ ਕਿਸੇ ਚੀਜ਼ ਦੀ ਲੋਟ ਪੈਂਦੀ ਹੈ ਤੇ ਮੈਂ ਇੱਥੇ ਜਿਹੜਾ ਧਾਰੀਵਾਲ ਸਾਨੂੰ ਲਿਆ ਆਗੇ ਆਨਾਰ ਜੀ ਨਾਲ ਕਮਲ ਜੀ ਨਾਲ ਮਿਤੀ ਹੋ ਰਹੇ ਨਾਲ ਆਪਾਂ ਨਾਲ ਖਲੋਤੇ ਆ ਆਪਣੇ ਭਰਾ ਨੇ ਆ ਬਹੁਤ ਛਲਾਗਾ ਇਹ ਕੰਮ ਜੋ ਆਟੋ ਵਰਕਸ ਯੂਨੀਅਨ ਵੱਲੋਂ ਕੀਤਾ ਗਿਆ ਜਿਸ ਲਈ ਮੈਂ ਅਸ਼ੋਕ ਨਾਦ ਜੀ ਦਾ ਚੇਅਰਮੈਨ ਜੀ ਰਾਜ ਕੁਮਾਰ ਜੀ ਦਾ ਔਰ ਰਾਜਪਾਲ ਜੀ ਦਾ ਧੰਨਵਾਦ ਕਰਦੀ ਹਾਂ ਕਿਉਂਕਿ ਇਸੇ ਬਹਾਨੇ ਹੀ ਪਤਵੰਤੇ ਸੱਜਣਾ ਨੂੰ ਉੱਥੇ ਬੁਲਾ ਰਹੇ ਹਾਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ ਔਰ ਉਹਨਾਂ ਨਾਲ ਮਿਲਣ ਦਾ ਉਹ ਰੂਪ ਰੂਪ ਹੁੰਦਾ ਪਹਿਲਾ ਮੌਕਾ ਹੈ ਸਾਡੇ ਨਾਲ ਔਰ ਜੋ ਵੀ ਸਾਡੇ ਕੋਲ ਪਤਵੰਤੇ ਸੱਜਣ ਆਏ ਉਹਨਾਂ ਦਾ ਵੈਲਕਮ ਕਰਦੇ ਆਂ ਔਰ ਨਾਲ ਹੀ ਅੰਮ੍ਰਿਤਸਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈਆਂ ਦਿੰਦੇ ਆਂ ਉਹਨਾਂ ਨਾਲ ਹੀ ਇਸ ਦੇ ਅਸੀਂ ਭਰੋਸਾ ਦਿੰਦੇ ਆਂ ਵਰਕਸ਼ਾਪ ਵੱਲੋਂ ਕਿ ਜਿਸ ਤਰ੍ਹਾਂ ਅਸੀਂ ਹਮੇਸ਼ਾ ਆਪਣੀ ਅੰਮ੍ਰਿਤਸਰ ਵਾਸੀਆਂ ਦੀ ਸੇਵਾ ਕਰ ਰਹੇ ਆਂ ਔਰ ਲਗਾਤਾਰ ਹੀ ਇਸ ਸੇਵਾ ਨੂੰ ਕਰਦੇ ਰਵਾਂਗੇ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਮੁਸ਼ਕਿਲ ਅਸੀਂ ਅੰਮ੍ਰਿਤਸਰ ਵਾਸੀਆਂ ਨੂੰ ਚਾਹੇ ਸਫਾਈ ਹੈ ਚਾਹੇ ਕੋਈ ਵੀ ਮਸ਼ੀਨਰੀ ਦੀ ਪ੍ਰੋਬਲਮ ਹੈ ਉਹ ਕਦੀ ਵੀ ਨਾ ਕ੍ਰੀਏਟ ਹੋਣ ਦਿੱਤੀ ਹੈ ਨਾ ਕਦੀ ਵੀ ਪੈਦਾ ਹੋਣ ਦੇ ਹਾਲਾਤ ਪੈਦਾ ਹੋਣਗੇ ਇਸ ਕਰਕੇ ਨਾਲ ਹੀ ਮੈਂ ਫੇਜ਼ ਆਸ਼ਨਾਰ ਨੂੰ ਬਹੁਤ ਵਧਾਈ ਦੇਣਾ ਚਾਹਨੀ ਆ ਕਿ ਹਮੇਸ਼ਾ ਉਹ ਹਰ ਚੀਜ਼ ਨੂੰ ਅੱਗੇ ਲੈ ਕੇ ਚੱਲਦਾ ਹੈ ਚਾਹੇ ਪਤਵੰਤੇ ਸੱਜਣ ਹੈ ਚਾਹੇ ਡਰਾਈਵਰ ਭਰਾ ਹੈ ਸਾਡੇ ਜਾਂ ਅੰਮ੍ਰਿਤਸਰ ਵਾਸੀ ਹੈ ਉਹਨਾਂ ਸਾਰਿਆਂ ਦਾ ਸਨਮਾਨ ਕਰਨਾ ਔਰ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਉਸ ਦਾ ਇੱਕ ਗੁਣ ਹੈ ਉਸ ਲਈ ਹੀ ਹਮੇਸ਼ਾ ਉਸ ਨੂੰ ਪ੍ਰਸ਼ੰਸਾ ਦੇਣਾ ਔਰ ਉਸ ਆਸ਼ੀਰਵਾਦ ਦੇਣਾ ਕਿ ਇਸ ਤਰ੍ਹਾਂ ਦੇ ਕੰਮ ਸਾਡੇ ਬੱਚੇ ਹਮੇਸ਼ਾ ਕਰਦੇ ਰਹਿਣ ਤੇ ਕਾਮਯਾਬੀ ਰਾਹਾਂ ਤੇ ਅੱਗੇ ਤੁਰਦੇ ਰਹਿ। ਸੋ ਆਸ਼ੂ ਨਾਰਨ ਨਾਲ ਗੱਲ ਕਰਾਂਗੇ ਨਾਰ ਸਾਹਿਬ। ਸੋ ਚੜਦਾ ਸਾਲ ਆ ਹਰ ਚੁਣੌਤੀ ਹੈ ਲੇਕਿਨ ਚੁਣੌਤੀ ਲਈ ਹਮੇਸ਼ਾ ਤਿਆਰ ਆਸ਼ੂ ਨਾਰਦੀ ਟੀਮ। ਬਿਲਕੁਲ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਹਾਰਦਿਕ ਸ਼ੁਭਕਾਮਨਾئیں ਔਰ ਆਸ ਕਰਦੇ ਹਾਂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਵੀ ਪਰਮੇਤ ਪਰਮਾਤਮਾ ਜੀ ਹਰ ਇੱਕ ਤੇ ਆਪਣੇ ਕਰਮ ਬਣਾਈ ਰੱਖਣ ਔਰ ਹਮੇਸ਼ਾ ਹੀ ਸਭ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ਣ। ਉਹ ਜਿੱਥੋਂ ਰਹੀ ਸੇਵਾ ਦੀ ਗੱਲ ਸੇਵਾ ਭਾਵਨਾ ਸਾਡੇ ਦਿਲਾਂ 'ਚ ਬੈਠੀਆਂ ਨੇ ਸੇਵਾ ਵਾਸਤੇ ਅਸੀਂ ਕਰੀ ਭੱਜੇ ਨਹੀਂ ਆ। ਸਾਡੀ ਜਮੀ ਬੜਮੁੱਲੀ ਜ਼ਿੰਮੇਦਾਰੀ ਹੈ ਵੀ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਅਸੀਂ ਉਸ ਜ਼ਿੰਮੇਦਾਰੀ ਤੇ ਖਰੇ ਉਤਰਨੇ। ਸੋ ਬਿਲਕੁਲ ਨਵਾਂ ਸਾਲ ਹੈ, ਚੜ੍ਹਦਾ ਸਾਲ ਹੈ। ਸੋ ਇੱਕ ਪ੍ਰਥਾ ਗਈ ਹੈ ਕਿ ਸਰਬਤ ਦੇ ਭਲੇ ਦੀ ਅਰਦਾਸ ਕਰਨੀ ਹੈ, ਗੁਰੂ ਨਗਰੀ ਦੀ ਦੇਲੀ, ਵੀ ਸਵੱਛ ਦੇ ਜੜਾ ਬਿਲਕੁਲ ਪ੍ਰਣ ਲੈਣਾ। ਉਸ ਦੇ ਨਾਲ-ਨਾਲ ਲੋਕਾਂ ਨੂੰ ਜਿਹੜਾ ਸੁਨੇਹਾ ਵੀ ਦੇਣਾ ਕਿ ਜਿਹੜਾ ਆਟੋ ਵਰਕਸ਼ਾਪ ਵਗਾ ਹਰ ਤਰ੍ਹਾਂ ਦੇ ਕੰਮਾਂ ਦੇ ਵਿੱਚ ਅੱਗੇ ਰਹਿੰਦਾ ਹੈ। ਜਰੂਰ ਜੀ ਸਾਨੂੰ ਅੱਧੀ ਰਾਤ ਵੇਲੇ ਫੋਨ ਆ ਜਾਂਦੇ ਨੇ ਕਿਸੇ ਟਾਈਮ ਸਾਡੇ ਅਫਸਰ ਸਾਹਿਬਾਨਾਂ ਦੇ ਵੀ ਇਹ ਕੰਮ ਕਰਨਾ ਵਾ। ਉਸੇ ਟਾਈਮ ਅਸੀਂ ਦਰੁੰਤ ਆਪਣੇ ਅਫਸਰਾਂ ਦੇ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਹੁੰਦੇ ਨੇ ਉਹਨਾਂ ਦੇ ਅਸੀਂ ਖਰੇ ਉੱਤਰਦੇ ਆਂ ਔਰ ਸ਼ਹਿਰ ਦੀ ਜਿੰਨੀਆਂ ਲੋਕਾਂ ਦੀਆਂ ਸੇਵਾਵਾਂ ਆਸਤਾ ਸਾਡੇ ਨਾਲ ਜੁੜੀ ਦੀ ਉਹਨਾਂ ਦੇ ਪੂਰੇ ਕੰਮ ਕਰਕੇ ਉਹਨਾਂ ਦਿਖਾਈਦਾ ਹੈ ਸੋ ਬਿਲਕੁਲ ਸੋ ਸਰਦੀ ਹੋਵੇ ਗਰਮੀ ਹੋਵੇ ਲੇਕਿਨ ਇਹ ਮਨਿਸਪਲ ਆਟੋ ਵਰਕਸ਼ਾਪ ਜਿਹੜਾ ਵਾ ਹਮੇਸ਼ਾ ਆਪਣੇ ਸ਼ਹਿਰ ਦੇ ਲਈ ਅੱਗੇ ਰਿਹਾ ਵਾ ਦੇਖੋ ਜੀ ਸ਼ਹਿਰ ਸਾਡਾ ਇਹ ਲੋਕ ਸਾਡੇ ਨੇ ਸਾਡੇ ਭੈਣ ਭਰਾ ਨੇ ਸਾਡੇ ਪਰਿਵਾਰ ਨੇ ਅਸੀਂ ਇਹਨਾਂ ਦੇ ਪਰਿਵਾਰਾਂ ਤਰ੍ਹਾਂ ਜ਼ਿੰਮੇਵਾਰੀ ਚੱਕ ਕੇ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ ਜਿੱਤੋਂ ਤੱਕ ਰਹੀ ਸਫਾਈ ਦੀ ਗੱਲ ਸੀਵਰੇਜ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੇ ਜਲ ਆ ਜਾਂ ਸਾਡੇ ਕੋ ਮਲੇਰੀਆ ਵਾ ਅਸੀਂ ਹਰ ਪੱਖੋਂ ਜਨਤਰੀ ਸੇਵਾ ਵਿੱਚ ਹੈ ਸੋ ਬਿਲਕੁਲ ਆਸ਼ੂ ਜੀ ਲੋਕ ਵੀ ਜਦੋਂ ਗੱਲ ਕਰਦੇ ਆ ਕਿ ਜਦੋਂ ਟੀਮ ਜਦੋਂ ਜਿਹੜੀ ਆਟੋ ਵਰਕਸ਼ਾਪ ਦੀ ਕਈ ਕੰਪਨੀਆਂ ਵੀ ਆਈਆਂ ਉਹ ਵੀ ਭੱਜ ਗਈਆਂ ਮੈਂ ਲੇਕਿਨ ਆਟੋ ਵਰਕਸ਼ਾਪ ਜਾਂ ਤੁਹਾਡੀ ਟੀਮ ਹਮੇਸ਼ਾ ਲੋਕਾਂ ਦੇ ਵਿੱਚ ਰਹੀ ਹੈ ਕਦੀ ਵੀ ਨਹੀਂ ਦੇਖਿਆ ਕਿ ਉਹ ਕੋਈ ਹੜਤਾਲ ਕੁਛ ਹੈਗੀ ਹੈ ਲੇਕਿਨ ਸਭ ਤੋਂ ਵੱਧ ਲਾਗਰ ਕੋਈ ਮੰਗਾ ਨੂੰ ਲੈ ਕੇ ਹੜਤਾਲ ਵੀ ਕਰਨੀ ਪਈ ਲੇਕਿਨ ਉਸ ਸਫਾਈ ਨੂੰ ਪ੍ਰਾਇੋਰਟੀ ਦਿੱਤੀ ਗਈ ਹੈ ਦੇਖੋ ਜੀ ਸਾਈਫਾਈ ਇਸ ਤਰ੍ਹਾਂ ਵਾ ਤੁਹਾਨੂੰ ਪਤਾ ਹੁਣ ਵੀ ਕੰਪਨੀ ਦੇ ਕਿੰਨੇ ਬੁਰੇ ਹਾਲ ਆ ਜਦੋਂ ਮਰਜੀ ਕੰਮ ਛੱਡ ਦਿੰਦੇ ਨੇ ਦੌੜ ਜਾਂਦੇ ਨੇ ਮਹੀਨਾ ਮਹੀਨਾ ਦੋ ਦੋ ਮਹੀਨੇ ਕੰਮ ਨਹੀਂ ਕਰਦੇ ਤੋ ਕੰਮ ਕੌਣ ਸਾਮੰਹ ਦੇ ਮੁਲਾਜ਼ਮ ਸਾਮੰਹ ਦੇ ਨੇ ਮੁਲਾਜ਼ਮ ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਕਰਦੇ ਆਂ ਔਰ ਖਾਸ ਕਰਕੇ ਆਪਡੇ ਜਿਹੜੀ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਅਸੀਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਿੰਘ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਨਵੀਂ ਭਰਤੀ ਹੋਣੀ ਚਾਹੀਦੀ ਹੈ ਨਵੀਂ ਭਰਤੀ ਕੀਤੀ ਜਾਵੇ ਹਰ ਪੰਜਾਬ ਦੇ ਵਿੱਚ ਪੂਰੇ ਸ਼ਹਿਰਾਂ ਦੇ ਵਿੱਚ ਨਵੀਂ ਭਰਤੀ ਕੀਤੀ ਜਾਵੇ ਨਾਲ ਦੇ ਨਾਲ ਇਹ ਗੁਰੂ ਨਗਰੀ ਹੈ ਇਹ ਪਵਿੱਤਰ ਸਥਾਨ ਗੁਰੂ ਮਹਾਰਾਜ ਜੀ ਚਰਨ ਸ਼ੋਪਾ ਪ੍ਰਾਪਤ ਧਰਤੀ ਹੈ ਤੇ ਇਸ ਧਰਤੀ ਦੇ ਉੱਤੇ ਹਜ਼ਾਰਾਂ ਲੋਕ ਲੱਖਾਂ ਲੋਕ ਰੋਜ਼ ਇੱਥੇ ਨਸਮਸਤਕ ਹੋਣ ਆਉਂਦੇ ਆ ਹਰਵਿੰਦਰ ਸਾਹਿਬ ਦੁਗਾਲਨ ਟੈਂਪਲ ਹੈ ਵਾਲਮੀਕੀ ਆਸ਼ਰਮ ਹੈ ਇਥੇ ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਇਨ ਸਾਨੂੰ ਵੀ ਨਵੀਂ ਮਸ਼ੀਨਰੀ ਮੰਗਾ ਕੇ ਦਿੱਤੀ ਜਾਵੇ ਜਿੰਨੇ ਮੁਲਾਜ਼ਮ ਨੇ ਉਹ ਨਵੀਂ ਮਸ਼ੀਨਰੀ ਦੇ ਨਾਲ ਕੰਮ ਕਰਨਗੇ ਅੱਗੇ ਵੀ ਸ਼ਹਿਰ ਸਾਡਾ ਖੂਬਸੂਰਤ ਹੈ ਤਾਂ ਉਸ ਤੋਂ ਇਲਾਵਾ ਹੋਰ ਜ਼ਿਆਦਾ ਖੂਬਸੂਰਤ ਹੋਏਗਾ ਕਿਉਂਕਿ ਕੰਮ ਤੇ ਮਸ਼ੀਨਰੀ ਨੇ ਕਰਨਾ ਸਾਡੇ ਕੋਲ ਮਸ਼ੀਨਰੀ ਦੀ ਬੜੀ ਘਾਟ ਆ ਇਸ ਕਰਕੇ ਅਸੀਂ ਜਿਹੜੇ ਹਾਊਸ ਬਣ ਗਿਆ ਹੁਣ ਅਸੀਂ ਹਾਊਸ ਦੇ ਵਿੱਚ ਜਿਹੜੇ ਮੇਅਰ ਬਣਨਗੇ ਸਾਡੇ ਅਸੀਂ ਉਹਨਾਂ ਨੂੰ ਮੇਅਰ ਸਾਹਿਬ ਨੂੰ ਮਿਲਾਗੇ ਉਹਨਾਂ ਨੂੰ ਲਿਖ ਕੇ ਦਵਾਂਗੇ ਆਪਣੇ ਲੈਟਰ ਪੈਡ ਤੇ ਵੀ ਸਾਨੂੰ ਸਖਤ ਮਸ਼ੀਨਰੀ ਨਵੀਂ ਮੰਗਾ ਕੇ ਦਿੱਤੀ ਜਾਵੇ ਮਸ਼ੀਨਰੀ ਸਾਡੀ ਦੀ ਪੂਰੀ ਖਸਤਾ ਹਾਲਤ ਹੋ ਗਈ ਆ ਸਾਡੇ ਮੁਲਾਜ਼ਮ ਫਿਰ ਵੀ ਚਲਾਈ ਫਿਰਦੇ ਨੇ ਪਰ ਕਰਮਚਾਰੀਆਂ ਦੀ ਵੀ ਮੁਲਾਜ਼ਮਾਂ ਦੀ ਵੀ ਕਮੀ ਹੈ ਜਿਹੜਾ ਆਟੋ ਵਰਕਸ਼ਾਪ ਜੁੜ ਰਿਹਾ ਲਗਾਤਾਰ ਭਰਤੀ ਦੀ ਗੱਲ ਰੋ ਹਰ ਵਾਰੀ ਕੀਤੀ ਜਾਂਦੀ ਨਹੀਂ ਹਾਊਸ ਤੋਂ ਕੀ ਉਮੀਦਾਂ ਗੀਆਂ ਨਵੇਂ ਆਫਸੇ ਤੋਂ ਹੀ ਉਮੀਦਾਂ ਵਾ ਨਵੇਂ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇ ਕਿਉਂਕਿ ਦਿਨ ਬਦ ਦਿਨ ਮੁਲਾਜ਼ਮਾਂ ਦਾ ਗ੍ਰਾਫਟ ਨੀਚੇ ਆ ਰਿਹਾ ਕੋਈ ਰਿਟਾਇਰ ਹੋਈ ਜਾਂਦੇ ਨੇ ਕਿ ਕਈਆਂ ਦੀ ਮੌਤ ਹੋ ਚੁੱਕੀ ਆ ਮੈਂ ਕਹਿੰਦਾ ਇੰਨੀਆਂ ਕਿ ਬੈਕਵਰਡ ਪੋਸਟਾਂ ਸਾਡੀਆਂ ਖਾਲੀ ਪਈਆਂ ਨੇ ਉਹਨਾਂ ਨੂੰ ਭਰ ਦਿੱਤਾ ਜਾਵੇ ਇੱਕ ਹਾਊਸ ਬਣਾ ਕੇ ਹੌਸਟ ਦੇ ਵਿੱਚ ਇੱਕ ਮਤਾ ਪਾਸ ਕਰਕੇ ਸਰਕਾਰ ਨੂੰ ਭੇਜਿਆ ਜਾਵੇ ਸਰਕਾਰ ਦੀ ਨੋਟੀਫਿਕੇਸ਼ਨ ਲੈ ਕੇ ਭ ਦੇ ਕੋ ਮੁਲਾਜ਼ਮ ਜਿੰਨੇ ਵਧਣਗੇ ਸ਼ਹਿਰ ਦੀ ਸਫਾਈ ਵਧੇਗੀ ਸ਼ਹਿਰ ਪਹਿਲੇ ਛੋਟਾ ਜਿਹਾ ਸ਼ਹਿਰ ਹੁਣ ਕਿੱਥੋਂ ਤੱਕ ਚਲਾ ਗਿਆ ਵਾ ਪਹਿਲੇ 68 ਵਾਡਾਂ ਸੀ ਫਿਰ ਅੱਜ 85 ਵਾਡਾਂ ਹੋ ਗਈਆਂ ਸ਼ਹਿਰ ਹੀ ਵੱਡਾ ਹੋਇਆ ਸ਼ਹਿਰ ਦੇ ਮੁਕਾਬਦ ਮੁਲਾਜ਼ਮ ਇੰਨੇ ਨਹੀਂ ਪੋਪੂਲੇਸ਼ਨ ਲਗਾਤਾਰ ਵਧਦੀ ਜਾ ਰਹੀ ਹੈ ਹਾਂਜੀ ਮੁਲਾਜ਼ਮ ਘਟਦੇ ਜਾ ਰਹੇ ਨੇ ਪੋਪੂਲੇਸ਼ਨ ਵਧਦੀ ਜਾ ਰਹੀ ਸ਼ਹਿਰ ਵੱਡਾ ਹੋਈ ਜਾਂਦਾ ਮੁਲਾਜ਼ਮ ਘਟੀਆਂ ਆਂਦੇ ਨੇ ਸੋ ਅਸ਼ੂ ਜੀ ਇੱਕ ਹੋਰ ਮੁੱਦਾ ਅਗਵਾ ਡੰਪ ਨੂੰ ਲੈ ਕੇ ਜਦੋਂ ਕਿ ਜਦੋਂ ਕੂੜਾ ਸੁੱਟਣ ਜਾਂਦੇ ਡੰਪ ਨੂੰ ਲੈ ਕੇ ਵੀ ਇੱਕ ਮੁੱਦਾ ਬਣਿਆ ਆਇਆ ਵਾ ਉਸ ਨੂੰ ਲੈ ਕੇ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਨਹੀਂ ਨਹੀਂ ਉਹ ਡੰਪ ਤੋਂ ਇਹ ਅੰਗਰੇਜ਼ਾਂ ਦੇ ਵੇਲੇ ਦਾ ਉਥੇ ਕੂੜਾ ਜਾ ਰਿਹਾ ਡੰਪ ਜਿਹੜਾ ਇੰਨਾ ਪੁਰਾਣਾ ਡੰਪ ਹੈਗਾ ਵਾ ਅੰਗਰੇਜ਼ਾਂ ਦੇ ਵੇਲੇ ਛੋਟੀ ਲਾਈਨ ਦੀ ਪਟੜੀ ਹੁੰਦੀ ਸੀ ਜਿਹੜੀਆਂ ਸਾਰੇ ਅੰਦਰੂਨ ਸ਼ਹਿਰਾਂ ਦੇ ਵਿੱਚ ਟ੍ਰੇਨ ਚੱਲਦੀ ਸੀ ਲੋਕ ਟ੍ਰੇਨ ਦੇ ਵਿੱਚ ਕੂੜਾ ਪਾਉਂਦੇ ਸੀ ਤੇ ਉਹ ਭੱਤਾਂਲੇ ਡੰਪ ਤੇ ਪਹੁੰਚਦਾ ਸੀ ਅੱਜ ਵੀ ਉਥੇ ਲਾਈਨ ਵਿਛੀ ਹੋਈ ਆ ਅੱਜ ਵੀ ਉਹਨਾਂ ਦੀਆਂ ਪਟੜੀਆਂ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਨੇ ਆ ਵਾ ਕੋਈ ਵੀ ਮੇਰਾ ਭੈਣ ਭਰਾ ਜਾ ਕੇ ਉੱਥੇ ਵੇਖ ਸਕਦਾ ਇਹ ਬਹੁਤ ਪੁਰਾਣਾ ਕੂੜਾ ਉੱਥੇ ਜਾਂਦਾ ਹੈ ਸ਼ਹਿਰ ਦੇ ਵਿੱਚ ਅੰਦਰੂਨ ਅੰਗਰੇਜ਼ਾਂ ਨੇ ਛੋਟੀ ਟ੍ਰੇਨ ਚਲਾਈ ਦੀ ਸੀ ਕੂੜੇ ਦੀ ਉਸ ਤੋਂ ਜਦ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਅਸੀਂ ਸਾਡੇ ਜਿਹੜੇ ਵੱਡੇ ਵੱਡੇਰੇ ਸੀ ਉਹਨਾਂ ਨੇ ਬੋਲਦਾਂ ਦੇ ਕੰਮ ਕੀਤਾ ਵਾ ਬੋਲਦਾਂ ਦੇ ਕੂੜਾ ਚੱਕਿਆ ਵਾ ਬਹੁਤ ਮਿਹਨਤ ਕੀਤੀ ਸਾਡੇ ਸਮਾਜ ਨੇ ਇਸ ਸ਼ਹਿਰ ਪਿੱਛੇ ਗੁਰੂ ਨਗਰੀ ਪਿੱਛੇ ਅੱਜ ਵੀ ਕਰ ਰਹੇ ਨੇ ਤੇ ਅਸੀਂ ਕਰਦੇ ਰਵਾਂਗੇ ਇਸ ਚੀਜ਼ ਦਾ ਸਾਨੂੰ ਗਰਬ ਆ ਵੀ ਸਾਨੂੰ ਗੁਰੂ ਨਗਰੀ ਸੇਵਾ ਮਿਲੀ ਇਸ ਚੀਜ਼ ਦੀ ਸਾਨੂੰ ਮਾਣ ਆ ਅਸੀਂ ਆਪਣੇ ਨੂੰ ਬਹੁਤ ਅੰਦਰੂਨ ਸ਼ਹਿਰ ਦੀ ਵੀ ਸੇਵਾ ਆ ਗਈ ਬਿਲਕੁਲ ਤੁਹਾਡੇ ਕੋਲ ਜਿੱਥੇ ਬਾਹਰਲੇ ਸ਼ਹਿਰ ਅੰਦਰੂਨ ਸ਼ਹਿਰ ਦੇ ਵਿੱਚ ਛੋਟੀਆਂ ਗੱਡੀਆਂ ਦੀ ਕਿੰਨੀ ਗੱਡ ਘਾਟ ਸਮਝਦੇ ਹੋ ਮੇਰੇ ਹੋਈ ਕਹਿੰਦੇ ਮਸ਼ੀਨਰੀ ਆਣੀ ਚਾਹੀਦੀ ਆ ਹਰ ਤਰ੍ਹਾਂ ਦੀ ਮਸ਼ੀਨਰੀ ਆਣੀ ਚਾਹੀਦੀ ਆ ਪਹਿਲੇ ਟਾਈਮ ਬਹੁਤ ਮਸ਼ੀਨਰੀ ਸੀ ਸਾਡੇ ਕੋਲ ਦਿਨੋਂ ਕੋ ਦਿਨ ਸਾਡੀ ਮਸ਼ੀਨਰੀ ਕਈ ਕੰਡਮ ਹੋ ਗਈਆਂ ਨਿਲਾਮ ਹੋ ਗਈਆਂ ਨਿਲਾਮ ਕਰਕੇ ਨਵੀਂ ਮਸ਼ੀਨਰੀ ਨਹੀਂ ਖਰੀਦੀ ਗਈ ਹੁਣ ਸਾਡੀ ਮਸ਼ੀਨਰੀ ਸਾਨੂੰ ਨਵੀਂ ਮੰਗਾ ਕੇ ਦੇਣ ਸਾਡੇ ਅਫਸਰ ਸਹਿਮਾਨ ਹੁਣ ਹਾਊਸ ਬਣਨ ਜਾ ਰਹੇ ਅਸੀਂ ਖਾਸ ਰੱਖਦੇ ਆ ਵੀ ਮੁਲਾਜ਼ਮੀ ਭਰਤੀ ਕਰਨ ਤੇ ਸਾਨੂੰ ਨਵੀਂ ਮਸ਼ੀਨਰੀ ਵੀ ਮੰਗਾ ਕੇ ਦੇਣ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਕਾਰਪੋਰੇਸ਼ਨ ਨਗਰ ਨਿਗਮ ਆਟੋ ਵਰਕਸ਼ਾਪ ਆਸ਼ੂਦੀ ਟੀਮ ਤਿਆਰ ਬਿਲਕੁਕੁਲ ਤਿਆਰ ਹੈ ਜੀ ਹਰ ਟਾਈਮ ਤਿਆਰ ਬੈਠੇ ਆ ਸਾਨੂੰ ਕਰੋਨਾ ਕਾਲ ਆਇਆ ਮਹਾ ਕਾਲ ਬਣ ਕੇ ਲੋਕੇ ਆਪਣੇ ਘਰਾਂ ਸੁਰੱਖਿਅਤ ਵੜ ਗਏ ਅਸੀਂ ਫਿਰ ਛੜਕਾਂ ਤੇ ਨਾਲੀਆਂ ਚ ਹਾਂ ਨਾਲਿਆਂ ਚ ਸਾਂ ਅਸੀਂ ਗੱਡੀਆਂ ਤੇ ਕੂੜਾ ਚੱਕਣ ਦੇ ਅਸੀਂ ਇਸ ਕਰਕੇ ਨੇ ਪਿੱਛੇ ਹਟੇ ਜੇ ਅਸੀਂ ਪਿੱਛੇ ਹਟ ਜਾਂਦੇ ਨਾ ਕਰੋਨਾ ਨੇ ਹੋਰ ਵਧਣਾ ਸੀ ਘਟਣਾ ਨਹੀਂ ਸੀ ਇਸ ਕਰਕੇ ਅਸੀਂ ਆਪਣੇ ਤਨ ਮਨ ਦੇ ਨਾਲ ਗੁਰੂ ਨਗਰੀ ਸੇਵਾ ਕੀਤੀ ਲੋਕਾਂ ਦੀ ਸੇਵਾ ਕੀਤੀ ਆ ਇਸ ਕਰਕੇ ਕੀਤੀ ਹੈ ਕਿਉਂਕਿ ਇਹ ਸ਼ਹਿਰ ਸਾਡਾ ਵਾ ਪਰਿਵਾਰ ਸਾਡੇ ਨੇ ਲੋਕ ਸਾਡੇ ਨੇ ਇਸ ਕਰਕੇ ਲੋਕਾਂ ਦੀ ਸੇਵਾ ਕੀਤੀ ਆ ਵੀ ਇਸ ਸ਼ਹਿਰ ਦੇ ਵਿੱਚ ਜੇ ਕੰਮ ਨਾ ਹੋਇਆ ਮਹਾਮਾਰੀ ਫੈਲੀ ਤੇ ਸਾਡੇ ਵੀ ਪਰਿਵਾਰ ਇੱਥੇ ਸੀ ਸਾਡੇ ਵੀ ਬੱਚੇ ਇੱਥੇ ਹੀ ਸਾਡੀਆਂ ਵੀ ਮਾਤਾ-ਮਾਪ ਹੈਣਾ ਸਾਰੀਆਂ ਇੱਥੇ ਸੀ ਅਸੀਂ ਵੀ ਇਸੇ ਸ਼ਹਿਰ ਦੇ ਵਸਨੀਕ ਆ ਇਸ ਕਰਕੇ ਸੱਚੇ ਦਿਲੋਂ ਕਰੋਨਾ ਕਾਲ ਦੇ ਵਿੱਚ ਮੁਲਾਜ਼ਮਾਂ ਸਾਡੇ ਨੇ ਸੇਵਾ ਕੀਤੀ ਆ ਉਸ ਸੇਵਾ ਦਾ ਸਿਲਸਲਾ ਸਾਨੂੰ ਨਵੀਂ ਪ੍ਰਤੀ ਕਰਕੇ ਦੇਣ ਸਾਡੇ ਅਫਸਰ ਸਹਿਮਾਨ ਔਰ ਮਾਨਯੋ ਕਮਿਸ਼ਨਰ ਸਾਹਿਬ ਅੱਗੇ ਬੇਨਤੀ ਕਰਦੇ ਆ ਵੀ ਸਾਨੂੰ ਨਵੀਂ ਮਸ਼ੀਨਰੀ ਵੀ ਮੰਗਾ ਕੇ ਦੇਓ ਸਾਹ ਜਿਹੜੇ ਸਾਡੇ ਮਾਨਯੋ ਕਮਿਸ਼ਨਰ ਸਾਹਿਬ ਨੇ ਹੌਲਕ ਸਾਹਿਬ ਉਹ ਸ਼ਹਿਰ ਦੀ ਪ੍ਰਤੀ ਬੜੇ ਕੌਨਸ਼ੀਅਸ ਨੇ ਬਹੁਤ ਸੇਵਾ ਕਰ ਰਹੇ ਨੇ ਸ਼ਹਿਰ ਦੀ ਹਾਰਟ ਟਾਈਮ ਸ਼ਹਿਰ ਦਾ ਵਰਕਰ ਉਹਨਾਂ ਕੋ ਜੰਦਾ ਉਹਨਾਂ ਹਰਕ ਦੀ ਗੱਲ ਸੁਣਦੇ ਨੇ ਮੁਲਾਜ਼ਮ ਵਰਗ ਜੰਦਾ ਉਹ ਮੁਲਾਜ਼ਮ ਵਰਗ ਦੀ ਵੀ ਗੱਲ ਸੁਣਦੇ ਆ ਆ ਪਿੱਛੇ ਹੀ ਹੁਣ ਡੈਥ ਕੇਸ ਦੇ ਆਰਡਰ ਸੀ ਕਾਫੀ ਚਿਰ ਤੋਂ ਪੈਂਡਿੰਗ ਪਏ ਸੀ ਆਲਖਸਾਨ ਨੇ ਆਪ ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਕਰਕੇ ਪਲੱਸ ਮੰਤਰੀ ਸਾਹਿਬ ਨੂੰ ਇਸ ਤੇ ਬੁਲਾ ਕੇ ਉਹਨਾਂ ਨੇ ਡੇਢ ਮਹੀਨੇ ਦੇ ਵਿੱਚ ਆਰਡਰ ਮੰਨਤੇ ਜਿਹੜੇ ਤਸਵੀਰ ਦੇ ਆਧਾਰ ਤੇ ਨੌਕਰੀਆਂ ਸੀ ਤੇ ਇਹੋ ਜਿਹੇ ਅਫਸਰ ਤਾਂ ਸਾਨੂੰ ਚਾਹੀਦੇ ਨੇ ਇਹੋ ਜਿਹੇ ਸਰਕਾਰਾਂ ਚਾਹੀਦੇ ਹੁਣ ਮੇਅਰ ਬਣਾਂਗਾ ਅਸੀਂ ਮੇਅਰ ਵੀ ਇਹੋ ਜਿਹੇ ਚਾਹਦੇ ਵੀ ਮੇਅਰ ਵੀ ਇਹੋ ਜਿਹੇ ਬਣੇ ਜਿਹੜਾ ਸਭ ਦੀ ਗੱਲ ਸਮਝੇ ਸਾਰ ਸਾਨੂੰ ਮੇਰ ਵੀ ਇਹੋ ਜਿਹਾ ਚਾਹੀਦਾ ਵਾ ਜੇ ਮੇਰ ਸਾਹਿਬ ਮੁਲਾਜ਼ਮਾਂ ਦੇ ਨਾਲ ਮੋਢੇ ਨਾਲ ਮੋਢਾ ਮਲਾ ਕੇ ਚੱਲਣਗੇ ਤੇ ਅਸੀਂ ਵਾਦਾ ਕਰਦੇ ਹਾਂ ਅਸੀਂ ਮੇਰ ਸਾਹਿਬ ਦੇ ਨਾਲ ਕੰਦੇ ਨਾਲ ਕੰਦਾ ਮਲਾ ਕੇ ਕਦਮ ਨਾਲ ਕਦਮ ਮਲਾ ਕੇ ਗੁਰੂ ਨਗਰੀ ਦੀ ਸੇਵਾ ਵਾਸਤੇ ਕੰਮ ਕਰਾਂਗੇ ਚੜ੍ਹਦੇ ਸਾਲ ਲੋਕਾਂ ਲਈ ਕੀ ਸੁਣਿਆ ਚੜ੍ਹਦੇ ਸਾਲ ਲੋਕਾਂ ਦੀ ਸੁਣਾਈ ਹੋਈ ਆ ਵੀ ਆਪਣੇ ਘਰ ਤੇ ਆਪਣੇ ਪਰਿਵਾਰ ਤੇ ਖੁਸ਼ ਰਹਿਣ ਔਰ ਸਾਰਾ ਜਿਹੜਾ ਆਪਣਾ ਆਰਾਧ ਵਾਲਾ ਨੂੰ ਸਾਫ਼ ਰੱਖਣ ਜੇ ਤਾਰਪਛੰਦੀ ਕਿਸੇ ਕੱਲੋ ਤੁਹਾਨੂੰ ਲੋੜ ਆ ਤੇ ਸਾਡੇ ਡਿਪਾਰਟਮੈਂਟ ਦੇ ਵਿੱਚ ਸਾਡੀ ਹੈਲਪਲਾਈਨ ਨੰਬਰ ਹੈਗਾ ਤੁਸੀਂ ਕਾਲ ਕਰਕੇ ਸਾਡੇ ਕੋਲ ਕਿਤੇ ਵੀ ਕੋਈ ਵੀ ਕੰਮ ਜਿਹੜਾ ਨਹੀਂ ਹੋ ਰਿਹਾ ਉਹ ਸਾਡੇ ਕੋਲ ਕਰਾ ਸਕਦੇ ਜੀ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਆ ਸਾਡੇ ਦਫ਼ਤਰ ਜਾਣ ਸਾਡਾ ਇਹ ਆਫਿਸ ਹੈ ਉਹ ਸਾਡੀਆਂ ਵੱਖ-ਵੱਖ ਜੁਨਾ ਦੇ ਛੋਟੇ-ਛੋਟੇ ਸਾਡੇ ਦਫਤਰ ਨੇ ਉੱਥੇ ਜਾ ਕੇ ਕੰਪਲੀਟ ਦੇ ਕੇ ਆਪਣਾ ਕੰਮ ਕਰਵਾ ਲਿਆ। ਆਸ਼ੂ ਦੀ ਟੀਮ 24 ਘੰਟੇ ਤਿਆਰ ਹੈ। ਤਿਆਰ ਹੈ ਜੀ ਤਿਆਰ। ਸੋ ਬਿਲਕੁਲ ਆਸ਼ੂ ਨਾ ਹਰ ਜਿਹੜੇ ਕਿ ਲਗਾਤਾਰ ਬਿਲਕੁਲ ਗੁਰੂ ਨਗਰੀ ਦੀ ਸਵੱਛਤਾ ਦੀ ਗੱਲ ਕਰਦੇ ਆ ਔਰ ਜੇਕਰ ਗੱਲ ਕਰਦੇ ਆ ਡਿਮਾਂਡ ਸੀ ਤੇ ਮਸ਼ੀਨਰੀ ਦੀ ਗੱਲ ਕਰਦੇ ਆ ਕਿਉਂਕਿ ਇਹ ਇਨਸਾਨ ਉਹ ਤਾਂ ਹੀ ਕੰਮ ਕਰ ਸਕਦਾ ਜਦੋਂ ਮਸ਼ੀਨਰੀ ਸਾਥ ਦੇਵੇ ਕਿਉਂਕਿ ਗੁਰੂ ਨਗਰੀ ਦੇ ਵਿੱਚ ਲਗਾਤਾਰ ਪੋਪੂਲੇਸ਼ਨ ਉਹ ਵੱਧ ਰਹੀ ਆ ਉਸ ਪੋਪੂਲੇਸ਼ਨ ਦੀ ਵਾਧੇ ਕਰਕੇ ਜਿਹੜੀਆਂ ਮਸ਼ੀਨਰੀਆਂ ਜੜੀਆਂ ਵਾ ਉਹ ਪੁਰਾਣੀ ਹੋ ਚ ਔਰ ਆਸਾਂ ਜਿਹਾਵਾ ਚੜ੍ਹਦੇ ਸਾਲ ਦੇ ਵਿੱਚ ਨਵੀਂ ਹਾਊਸਿੰਗ ਦੀ ਜਿਹੜੀ ਬਣੇਗੀ ਮੇਅਰ ਵੱਲੋਂ ਕਿ ਜਿਹੜਾ ਹਰ ਵਰਗ ਦੀ ਗੱਲ ਕਰੇ ਮੁਲਾਜ਼ਮਾ ਨੂੰ ਸਮਝੇ ਸ਼ਹਿਰ ਨੂੰ ਵੀ ਸਮਝੇ ਔਰ ਖਾਸ ਕਰ ਜਿਹੜੀ ਹੈ ਪ੍ਰਣਲਿਤਾ ਗਿਆ ਵਾਕੀ ਆਪਣੇ ਸ਼ਹਿਰ ਦੀ ਸਵੱਛਤਾ ਲਈ ਹਮੇਸ਼ਾ ਦੇ ਰਹੇ ਆ ਔਰ ਆਸ਼ੂਦੀ ਟੀਮ ਲਗਾਤਾਰ ਹਰ ਸਾਲ ਇਸਨਾ ਲੰਗਰ ਲਾਂਦੀ ਔਰ ਰੱਬਗੇ ਅਰਦਾਸ ਕਰਦੀ ਆ ਕਿ ਚੜ੍ਹਦੀ ਕਲਾ ਦੇ ਵਿੱਚ ਲੋਕ ਵੀ ਰਹਿਣ ਚੜ੍ਹਦੀ ਕਲਾ ਦੇ ਵਿੱਚ ਸਾਡਾ ਕਾਰਪੋਰੇਸ਼ਨ ਰਹਿਣ ਔਰ ਤਾਂ ਹੀ ਆਪਣੇ ਦੇਸ਼ ਆਪਣੇ ਸੂਬੇ ਤੇ ਆਪਣੇ ਸ਼ਹਿਰ ਦੀ ਤਰੱਕੀ ਹੋ ਸਕਦੀ ਹੈ ਜਦੋਂ ਸਾਰੇ ਰਲ ਮਿਲ ਕੇ ਇਕਜੁੱਟਾ ਹੋ ਕੇ ਆਪਣੇ ਸ਼ਹਿਰ ਦੀ ਤਰੱਕੀ ਲਈ ਕੰਮ ਕਰੇ